ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ ਭਲਵਾਨ ਦੇ ਵਿੱਚੋਂ ਬਣਾ ਰਹੇ ਹਾਂਗੇ, ਤੇ ਜੋ ਪਿੰਡ ਹੈ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਤਿੰਨ ਨਗ ਦਿਖਾਉਣੇ ਨੇਗੇ, ਜਿਹਦੇ ਵਿੱਚੋਂ ਦੋ ਬਹੁਤ ਸੋਹਣੀਆਂ ਤਾਜ਼ੀਆਂ ਸੂਈਆਂ ਝੋਟੀਆਂ ਨੇ ਤੇ ਇੱਕ ਤੋਕੜ ਮੱਝ ਹੈਗੀ। ਘਰੇਲੂ ਪਸ਼ੂ ਦੋਸਤੋ ਬਾਈ ਦੇ ਰੱਖੇ ਹੋਏ ਨੇ। ਮੈਂ ਪਹਿਲਾਂ ਵੀਡੀਓ ਦੀ ਸਟਾਰਟਿੰਗ 'ਚ ਕੈਮਰਾ ਮਾਰ ਕੇ ਦਿਖਾ ਦਿੰਨਾ, ਦੁੱਧ ਪੀਣ ਖਾਤਰ ਹੀ ਬਾਈ ਪਸ਼ੂ ਘਰੇ ਰੱਖਦਾ ਹੈਗਾ। ਤੇ ਦੋਸਤੋ, ਅੱਜ ਦੀ ਵੀਡੀਓ ਦੀ ਜਿਹੜੀ ਸਟਾਰਟਿੰਗ ਹੈ ਆਪਾਂ ਉਹ ਇਸ ਬਹੁਤ ਸੋਹਣੀ ਤਾਜ਼ੀ ਸੂਈ ਇੱਕ ਨੰਬਰ ਝੋਟੀ ਤੋਂ ਕਰਾਂਗੇ। ਇਹਦੇ ਬਾਰੇ ਜੋ ਵੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਮਨਜਿੰਦਰ ਵੀਰੇ।
ਮਨਜਿੰਦਰ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਉਹਦੀ ਸਟਾਰਟਿੰਗ ਆਪਾਂ ਇਸ ਇੱਕ ਨੰਬਰ ਝੋਟੀ ਤੋਂ ਕਰਾਂਗੇ।
ਹਾਂਜੀ।
ਇਹਦੇ ਬਾਰੇ ਬਾਈ ਦੱਸਿਓ ਹੁਣ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਕਿੰਨਵਾਂ ਸੂਆ ਸੂਈ ਹੈ ਬਾਈ ਐਤਕੀ?
ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਹੈ। ਤੇ ਬਈ ਅੱਠ ਦਿਨ ਦੀ ਸੂਈ ਥੱਲੇ ਇਸ ਟਾਈਮ ਦੁੱਧ ਕਿੰਨਾ ਕੁ ਤਿਆਰ ਹੋਣਾ?
ਇਸ ਟਾਈਮ ਗਿਆਰਾਂ ਤਿਆਰ ਆ ਵੀਰੇ।
ਗਿਆਰਾਂ ਕਿਲੋ ਤਿਆਰ ਹੈਗਾ।
ਹਾਂਜੀ।
ਕਿੰਨੀ ਕੁ ਉਮੀਦ ਰੱਖਦੇ ਹਾਂ ਬਈ ਆਪਾਂ ਇਹ ਤੋਂ?
ਇਹ ਤੋਂ ਵੀਰੇ ਪੰਦਰਾਂ ਤੱਕ ਜਾਊਗੀ ਐਤਕੀ ਇਹ।
ਪੰਦਰਾਂ ਕਿਲੋ ਦੀ ਗਾਰੰਟੀ ਹੈਗੀ।
ਹਾਂਜੀ ਹਾਂਜੀ।
ਠੀਕ ਹੈ, ਤੇ ਪਿਛਲੇ ਸੂਏ ਬਈ ਇਹ ਕਿੰਨਾ ਕੁ ਦੁੱਧ ਪਾਉਂਦੀ ਸੀ?
ਪਿਛਲੇ ਸੂਏ ਵੀਰੇ ਬਾਰਾਂ ਆਪਾਂ ਚੋਇਆ ਹੈਗਾ।
ਠੀਕ ਹੈ, ਤੇ ਬਈ ਐਤਕੀ ਇਹਨੇ ਬੱਚੇ ਨੂੰ ਕੱਟੇ ਨੂੰ ਜਨਮ ਦਿੱਤਾ, ਕੱਟੀ ਨੂੰ ਜਨਮ ਦਿੱਤਾ ਹੈਗਾ?
ਹਾਂਜੀ। ਕੱਟਾ ਵੀਰੇ, ਕੱਟਾ।
ਠੀਕ, ਤੇ ਬਈ ਇਹਦਾ ਰੇਟ ਆਪਾਂ ਕੀ ਕਰਾਂਗੇ ਮੱਝ ਦਾ?
ਫੋਨ ਤੇ ਕਰ ਲਾਂਗੇ ਵੀਰੇ।
ਠੀਕ ਹੈ, ਸਾਰੇ ਨਗਾਂ ਦਾ ਫੋਨ ਤੇ ਕਰਾਂਗੇ।
ਹਾਂਜੀ ਹਾਂਜੀ।
ਠੀਕ ਹੈ, ਖੋਲ ਲਿਓ ਬਈ ਇਹਨੂੰ। ਦੋਸਤੋ, ਦੂਜਾ ਸੂਆ ਸੂਈ ਹੈਗੀ, ਖੋਲ ਕੇ ਤੁਹਾਨੂੰ ਦਿਖਾ ਦਿੰਨੇ ਆਂਗੇ। ਪਹਿਲਾਂ ਦੋਸਤੋ ਤੁਸੀਂ ਫੇਸ ਕੁਆਲਿਟੀ ਚੈੱਕ ਕਰੋ ਉਹਦੀ, ਸਿੰਗਾਂ ਦੀ ਬਣਤਰ ਬਿਲਕੁਲ ਕੁੰਡਾ ਸਿੰਗ, ਬਹੁਤ ਸੋਹਣੀ ਬੂਥ ਦੀ ਝੋਟੀ ਹੈ ਦੋਸਤੋ। ਦੂਜੇ ਸੂਏ ਸੂਈ ਹੈਗੀ, ਅੱਠ ਦਿਨ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ ਤਿਆਰ ਹੈਗਾ। ਤੇ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਹੈਗੀ, ਕੋਈ ਵੀ ਵੀਰ ਆਪਣੇ ਤੋਂ ਲੈ ਕੇ ਜਾਂਦਾ ਤਾਂ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਹੋਊਗੀ ਮੱਝ ਦੀ। ਬਾਕੀ ਤੁਰਦੀ ਨੂੰ ਦੋਸਤੋ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ, ਕੱਦ ਕਾਠ ਚੰਗਾ ਹੈਗਾ। ਇਸ ਟਾਈਮ ਦੋਸਤੋ ਲਗਭਗ ਸਾਢੇ ਕੁ ਚਾਰ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਹਾਂਗੇ। ਤੁਸੀਂ ਹਵਾਨੇ ਦੀ ਬਣਤਰ ਚੈੱਕ ਕਰਿਓ, ਬਹੁਤ ਸੋਹਣਾ ਆਕਾਰ ਹੈ ਦੋਸਤੋ ਹਵਾਨੇ ਦਾ। ਬਾਕੀ ਜੱਜਮੈਂਟ ਤੁਸੀਂ ਲਾਉਣੀ ਹੈ, ਤੁਸੀਂ ਉਹ ਤੋਂ ਕਿੰਨਾ ਕੁ ਦੁੱਧ ਲੈ ਸਕਦੇ ਹੋਗੇ। ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਵੀ ਇਹਨੇ ਬਹੁਤ ਸੋਹਣਾ ਦੁੱਧ ਪਾਇਆ ਹੈਗਾ। ਬੱਚਾ ਦੋਸਤੋ ਨਾਲ ਇਹਦੇ ਕੱਟਾ ਹੈਗਾ, ਕੱਟਾ ਵੀ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦੇਣਾ, ਬਸ ਲੈ ਚਲੋ ਬਈ। ਤੁਰਦੀ ਨੂੰ ਦੋਸਤੋ ਤੁਸੀਂ ਦੁਬਾਰੇ ਦੇਖਿਓ, ਪਿੱਠ ਪੁੜੇ ਦੀ ਬਣਤਰ ਚੈੱਕ ਕਰਿਓ ਜੇ ਦੋਸਤੋ, ਇਹ ਦੁੱਧ ਵਾਲਾ ਪੀਸ ਹੈਗਾ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣਾ ਹੈਗਾ। ਜਿੱਥੇ ਤੱਕ ਮੇਰੀ ਨੌਲੇਜ ਹੈ ਦੋਸਤੋ, ਮੈਨੂੰ ਦੁੱਧ ਵਾਲਾ ਪੀਸ ਲੱਗਿਆ ਇਹ। ਕੱਦ ਕਾਠ ਦੋਸਤੋ ਦੁਬਾਰੇ ਦੱਸ ਦਿੰਦਾ ਤੁਹਾਨੂੰ ਮੈਂ, ਬਹੁਤ ਚੰਗਾ ਹੈਗਾ। ਪਿੱਠ ਪੁੜੇ ਦੀ ਚੌੜਾਈ ਵੀ ਬਹੁਤ ਚੰਗੀ ਹੈਗੀ, ਥੱਲੋਂ ਵੀ ਬਿਲਕੁਲ ਸਾਫ਼ ਹੈ ਦੋਸਤੋ, ਕੋਈ ਸਾਈਡ ਵਗੈਰਾ ਨਹੀਂ ਹੈਗੀ ਜਾਂ ਥਣ ਘੱਟ ਵੱਧ ਨਹੀਂ ਹੈਗਾ। ਬਾਈ ਕਹਿੰਦਾ A to Z ਆਪਣੀ ਫੁੱਲ ਗਾਰੰਟੀ ਹੋਊਗੀ। ਬੱਚਾ ਦੋਸਤੋ ਨਾਲ ਇਹਦੇ ਕੱਟਾ ਹੈਗਾ, ਕੱਟਾ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਕੱਟੇ ਦਾ ਵੀ ਕੱਦ ਕਾਠ ਚੰਗਾ। ਕੱਟਾ ਦੋਸਤੋ ਜੋ ਇਹਨੇ ਦਿੱਤਾ ਹੈਗਾ ਉਹ ਬਿਲਕੁਲ ਜੈਡ ਬਲੈਕ ਦਿੱਤਾ ਹੈਗਾ, ਕੱਟੇ ਤੇ ਕੋਈ ਵੀ ਵਾਲ ਵਾਈਟ ਨਹੀਂ ਹੈਗਾ। ਹਾਲਾਂਕਿ ਝੋਟੀ ਦੇ ਪੂੰਛ 'ਚ ਨੀਚੋਂ ਵਾਲ ਵਾਈਟ ਹੈਗੇ ਨੇ, ਪਰ ਕੱਟਾ ਬਿਲਕੁਲ ਜੈਡ ਬਲੈਕ ਹੈਗਾ।
ਤੇ ਅੱਜ ਦੀ ਵੀਡੀਓ 'ਚ ਦੋਸਤੋ ਜਿਹੜੀ ਦੋ ਨੰਬਰ ਤੇ ਤੁਹਾਨੂੰ ਝੋਟੀ ਦਿਖਾਉਣੀ ਹੈਗੀ, ਆ ਜਾਓ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। ਮਨਜਿੰਦਰ ਭਾਈ, ਜਿਹੜੀ ਦੋ ਨੰਬਰ ਝੋਟੀ ਹੈਗੀ, ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਵੀਰੇ ਇਹਨੂੰ ਵੀ ਅੱਠ ਦਿਨ ਹੋ ਗਏ।
ਅੱਛਾ ਠੀਕ ਹੈ, ਇਹਨੂੰ ਵੀ ਅੱਠ ਦਿਨ ਹੋ ਗਏ।
ਹਾਂਜੀ।
ਠੀਕ ਹੈ, ਤੇ ਇਹਦੇ ਥੱਲੇ ਬਈ ਹੁਣ ਕਿੰਨਾ ਕੁ ਦੁੱਧ ਤਿਆਰ ਹੋਣਾ?
ਇਹਦੇ ਥੱਲੇ ਅੱਠ ਕੁ ਲੀਟਰ ਤਿਆਰ ਹੈ ਜੀ।
ਠੀਕ ਹੈ, ਤੇ ਇਹ ਤੋਂ ਬਈ ਆਪਾਂ ਕਿੰਨੇ ਕੁ ਦੁੱਧ ਦੀ ਉਮੀਦ ਰੱਖਦੇ ਹੈਗੇ?
ਇਹ ਤੋਂ ਬਾਰਾਂ ਪੂਰਾਂ ਦੀ ਉਮੀਦ ਹੈਗੀ ਆਪਾਂ।
ਬਾਰਾਂ ਕਿਲੋ ਪਾ ਦੂਗੀ। ਤੇ ਬਈ ਇਹਦੇ ਨਾਲ ਬੱਚਾ ਕੀ ਹੈਗਾ?
ਹਾਂਜੀ ਹਾਂਜੀ। ਇਹਦੇ ਨਾਲ ਕੱਟੀ ਆ ਵੀਰੇ।
ਇਹਦੇ ਨਾਲ ਕੱਟੀ ਹੈ। ਠੀਕ ਹੈ, ਖੋਲ ਲਿਓ ਬਈ ਇਹਨੂੰ। ਦੋਸਤੋ ਕੱਟੀ ਤੁਸੀਂ ਦੇਖ ਲਿਓ, ਜਿਹੜੀ ਦੋ ਨੰਬਰ ਝੋਟੀ ਹੈਗੀ ਉਹਦੇ ਨਾਲ ਕੱਟੀ ਹੈਗੀ, ਤੇ ਜਿਹੜੀ ਇੱਕ ਨੰਬਰ ਝੋਟੀ ਹੈ ਉਹਦੇ ਨਾਲ ਦੋਸਤੋ ਇਹ ਕੱਟਾ ਹੈਗਾ। ਇਸ ਟਾਈਮ ਦੋਸਤੋ ਅੱਠ ਦਿਨ ਦੀ ਸੂਈ ਥੱਲੇ ਅੱਠ ਕਿਲੋ ਦੁੱਧ ਤਿਆਰ ਹੈਗਾ, ਤੇ ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਪਾਉਣਾ ਚਾਹੀਦਾ ਹੈਗਾ ਮੱਝ ਨੂੰ, ਜਿਹੜੇ ਹਿਸਾਬ ਤੇ ਇਹਦੀ ਤਿਆਰੀ ਹੈਗੀ। ਬਾਕੀ ਤੋਰ ਕੇ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਆਂਗੇ। ਸਿੰਗ ਦੋਸਤੋ ਥੋੜਾ ਜਿਹਾ ਖੁੱਲ੍ਹਾ ਹੈਗਾ, ਪਰ ਮੱਝ ਦੇ ਢਾਂਚੇ ਦੇ ਹਿਸਾਬ ਤੇ ਜੱਚਦਾ ਹੈਗਾ। ਤੁਰਦੀ ਨੂੰ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋਗੇ। ਰੇਟ ਦੋਸਤੋ ਸਾਰੇ ਨਗਾਂ ਦੇ ਫੋਨ ਤੇ ਹੀ ਹੋਣਗੇ, ਉਹ ਮੈਂ ਬਾਈ ਦਾ ਨੰਬਰ ਸਕਰੀਨ ਤੇ ਲਾ ਦੇਣਾ ਹੈਗਾ। ਜਿਹੜੇ ਵੀ ਵੀਰ ਨੂੰ ਪਸੰਦ ਆਊਗਾ ਤੁਸੀਂ ਬਾਈ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋਗੇ। ਤੁਰਦੀ ਨੂੰ ਦੋਸਤੋ ਤੁਸੀਂ ਕਲੀਅਰ ਦੇਖਿਓ। ਅੱਠ ਦਿਨ ਦੀ ਸੂਈ ਥੱਲੇ ਇਸ ਟਾਈਮ ਅੱਠ ਕਿਲੋ ਦੁੱਧ ਤਿਆਰ ਹੈਗਾ, ਤੇ ਬਾਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਹੈ ਆਪਣੀ। ਬਸ ਘੁਮਾ ਲਓ ਬਾਈ। ਬੱਚਾ ਦੋਸਤੋ ਇਹਦੇ ਨਾਲ ਕੱਟੀ ਹੈ। ਹਵਾਨਾ ਦੋਸਤੋ ਤੁਹਾਨੂੰ ਮੈਂ ਨਜ਼ਦੀਕ ਤੋਂ ਵੀ ਦਿਖਾ ਦਿੰਦਾ, ਪਿੱਛੋਂ ਥਣ ਚੈੱਕ ਕਰਿਓ ਤੁਸੀਂ। ਇਹ ਵੀ ਦੋਸਤੋ ਥੱਲੋਂ ਬਿਲਕੁਲ ਸਾਫ਼ ਹੈਗੀ ਝੋਟੀ, ਕੋਈ ਸਾਈਡ ਵਗੈਰਾ ਨਹੀਂ ਹੈਗੀ ਜਾਂ ਥਣ ਘੱਟ ਵੱਧ ਨਹੀਂ ਹੈਗਾ। ਇਹਦੀ ਵੀ ਬਾਈ ਕਹਿੰਦਾ A to Z guarantee ਹੋਊਗੀ ਆਪਣੀ ਸਾਰੀ। ਬਾਕੀ ਜਿਹੜੀ ਇੱਕ ਨੰਬਰ ਝੋਟੀ ਦੋਸਤੋ ਇਹਨੂੰ ਵੀ ਤੁਸੀਂ ਦੁਬਾਰੇ ਦੇਖ ਲਓ, ਥੱਲੋਂ ਬਿਲਕੁਲ ਸਾਫ਼ ਹਵਾਨੇ ਦੀ। ਤੇ ਅੱਜ ਦੀ ਵੀਡੀਓ 'ਚ ਦੋਸਤੋ ਜਿਹੜੀ ਤੁਹਾਨੂੰ ਲਾਸਟ ਤੇ ਮੱਝ ਦਿਖਾਉਣੀ ਹੈਗੀ, ਆਜੋ ਇਹਦੀ ਡਿਟੇਲ ਵੀ ਆਪਾਂ ਬਾਈ ਤੋਂ ਲੈ ਲੈਂਦੇ ਹੈਗੇ। ਮਨਜਿੰਦਰ ਬਾਈ ਇਹਦੇ ਬਾਰੇ ਦੱਸਿਓ ਹੁਣ ਸਾਨੂੰ, ਤਿੰਨ ਨੰਬਰ ਮੱਝ ਬਾਰੇ ਇਹਦੀ ਕੀ ਡਿਟੇਲ ਹੈਗੀ?
ਇਹ ਵੀਰੇ ਦੋ ਕੁ ਮਹੀਨਿਆਂ ਦੀ ਸੂਈ ਹੋਈ ਹੈਗੀ ਹੈ ਜੀ।
ਠੀਕ ਹੈ, ਦੁੱਧ ਬਾਈ ਇਸ ਟਾਈਮ ਕਿੰਨਾ ਕੁ ਹੋਣਾ ਥੱਲੇ?
ਦੁੱਧ ਵੀਰੇ ਸੱਤ ਕੁ ਲੀਟਰ ਹੈ ਇਹਦੇ ਲਵੇ ਇਸ ਟਾਈਮ।
ਠੀਕ ਹੈ, ਤੇ ਬਾਈ ਮਿਲਦੀ ਕਿਵੇਂ ਹੈਗੀ ਇਹ?
ਮਿਲਦੀ ਦੋਵੇਂ ਟਾਈਮ ਵੀਰੇ ਪਹਾੜੇ ਤੇ।
ਪਹਾੜੇ ਤੇ ਮਿਲਦੀ ਹੈਗੀ। ਤੇ ਬੱਚਾ ਹੈਗਾ ਬਈ ਨਾਲ ਇਹਦੇ?
ਹਾਂਜੀ ਹਾਂਜੀ ਹੈਗਾ।
ਠੀਕ ਹੈ, ਬੱਚੇ ਕੀ ਨਾਲ ਬਈ ਇਹਦੇ?
ਬੱਚਾ ਕੱਟੀ ਹੈ ਜੀ।
ਬੱਚਾ ਕੱਟੀ ਹੈ। ਠੀਕ ਹੈ, ਖੋਲ ਲਿਓ ਬਈ ਇਹਨੂੰ। ਦੋਸਤੋ ਦੋ ਕੁ ਮਹੀਨਿਆਂ ਦੀ ਸੂਈ ਹੋਈ ਹੈਗੀ, ਸੱਤ ਕੁ ਕਿਲੋ ਦੁੱਧ ਹੈਗਾ ਇਸ ਟਾਈਮ, ਦੋਨੇ ਟਾਈਮ ਪਹਾੜੇ ਤੇ ਮਿਲਦੀ ਹੈ। ਬੱਚਾ ਦੋਸਤੋ ਨਾਲ ਇਹਦੇ ਕੱਟੀ ਹੈ। ਕੱਟੀ ਤੁਸੀਂ ਸਾਹਮਣੇ ਦੇਖ ਸਕਦੇ ਹੋਗੇ, ਚਾਹੇ ਕੱਟੀ ਛੱਡ ਲਓ ਦੋਸਤੋ ਤੁਸੀਂ, ਚਾਹੇ ਪਹਾੜੇ ਤੇ ਐਂ ਖੜਾ ਲਓ। ਮੱਝ ਸੀਲ ਠੰਡੀ ਹੈ ਫੁੱਲ। ਦੁੱਧ ਦੋਸਤੋ ਇਸ ਟਾਈਮ ਜਿੰਨਾ ਕੁ ਹੈਗਾ ਉਸ ਹਿਸਾਬ ਤੇ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲਿਓ। ਸੱਤ ਕਿਲੋ ਦੁੱਧ ਦੇ ਹਿਸਾਬ ਤੇ ਤੁਸੀਂ ਹਵਾਨੇ ਦੀ ਜੱਜਮੈਂਟ ਲਾਉਣੀ ਹੈਗੀ। ਕੱਦ ਕਾਠ ਦੋਸਤੋ ਇਹਦਾ ਵੀ ਚੰਗਾ ਹੈਗਾ, ਬਾਕੀ ਢਾਂਚਾ ਇਸ ਮੱਝ ਦਾ ਵੀ ਸੋਹਣਾ ਹੈਗਾ। ਕੋਈ ਵੀਰ ਘਰੇ ਦੁੱਧ ਖਾਤਰ ਰੱਖਣੀ ਚਾਹੁੰਦਾ ਹੋਵੇ ਤਾਂ ਦੋਸਤੋ ਚੰਗੀ ਚੀਜ਼ ਹੈ। ਬਾਕੀ ਦੋਸਤੋ ਜੋ ਬਾਈ ਨਾਲ ਪਹਿਲਾਂ ਗੱਲਬਾਤ ਹੋਈ ਹੈਗੀ ਵੀਡੀਓ ਬਣਾਉਣ ਤੋਂ, ਬਾਈ ਦੱਸਦਾ ਸੀ ਵੀ ਇਹਦੀ ਏ ਆਈ ਵੀ ਮੱਝ ਦੀ ਹੋ ਚੁੱਕੀ ਹੈਗੀ। ਬਾਕੀ ਅੱਗੇ ਗੱਭਣ ਦੋਸਤੋ ਇਹ ਤੁਹਾਡੀ ਕਿਸਮਤ ਦੀ ਹੈਗੀ ਵੀ ਗੱਭਣ ਨਿਕਲਦੀ ਹੈ ਜਾਂ ਨਹੀਂ। ਬਾਕੀ ਬਾਈ ਦੱਸਦਾ ਦੋਸਤੋ ਵੀ ਇਹ ਗੱਭਣ ਓਕਾ ਕਰਦੀ ਹੈਗੀ ਮੱਝ।
ਚੈੱਕ ਪਾਸੇ ਜੇ ਆਉਂਦੀ ਨਹੀਂ ਦੋਸਤੋ, ਕਿਉਂਕਿ ਥੋੜੇ ਟਾਈਮ ਦੀ ਉਹ ਏਆਈ ਕਰਾਈ ਹੈ। ਤੁਰਦੀ ਨੂੰ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਥੱਲੋਂ ਦੋਸਤੋ ਇਹ ਵੀ ਬਿਲਕੁਲ ਸਾਫ਼ ਸੁਥਰੀ ਹੈਗੀ, ਕੋਈ ਸਾਈਡ ਵਗੈਰਾ ਜਾਂ ਥਣ ਘੱਟ ਵੱਧ ਇਹਦਾ ਵੀ ਨਹੀਂ ਹੈਗਾ। ਤਿੰਨੇ ਪਸ਼ੂਆਂ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਨਗ ਦਿਖਾਉਣੇ ਸੀਗੇ, ਜਿਹਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਝੋਟੀਆਂ, ਇੱਕ ਤੋਕੜ ਮੱਝ, ਤਿੰਨਾਂ ਮਗਰ ਬੱਚੇ ਨੇਗੇ। ਤੇ ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ, ਜਿਹੜੇ ਵੀ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।